ਬਾਤ।
ਠੀਕ ਹੈ ਜੀ।
ਚੱਲ।
ਫੇਰ ਕੀ ਵੀ ਹੁਣ ਫੇਰ ਦਾ ਕੀ ਵੜਦਾ ਸੀ।
ਲਾਈਟ ਵੀ ਹੋਊਗੀ।
ਹੂੰ ਉਹ ਵਟਣਾ ਨਹੀਂ ਆ ਜਾ ਜਾਂ ਫਿਰ ਬੜਾ ਮੈਂ ਤਾਂ ਕਦੇ ਕੱਟਣਾ।
ਚੱਲ।
ਜਿਹੜਾ ਉਹ ਬਰਮਾ ਆ ਕਹਿ ਰਿਹਾ, ਉਹ ਤੇ ਸਾਰਿਆਂ ਨੂੰ ਜੰਮੀ ਜੰਮੀ ਵੱਧ ਉਹ ਸਾਨੂੰ ਨਾ ਰਹਿ ਗਿਆ ਸੀ ਨਾ।
ਹੂੰ।
ਉਹਨੂੰ ਮੱਕੀ ਨਹੀਂ ਸੀ।
ਹੋ ਗਈ ਇਹ ਪੱਚੀ ਕਿਲੋ ਦੇ ਨੇੜੇ ਹੋ ਗਈ ਜੀਰੀ।
ਪੱਚੀ ਕਿਲੋ ਹੋ ਗਈ ਮੌਜ ਨਾਲ।
ਆ ਨਾਲ ਨਾਲ ਹੀ ਖੜਾਈ ਚੱਲੀ ਚੰਗਾ।
ਇਹਦਾ ਪੰਜਾਣਾ ਨਹੀਂ
ਆਹ ਦੇਖ ਦੌਗੀਆਂ ਹਰੀਆਂ ਨੇ ਹਜੇ। ਆ ਰਿਹਾ ਦੌਗੀ ਹਰੀ ਆ ਦੇਖ।
ਚੜਾ ਦਾਂਗੇ ਫਿਰ, ਦਾਣੇ ਦਾ ਨਹੀਂ ਹਰੇ ਯਾਰ, ਦਾਣਾ ਦਾ ਕੋਈ ਨਹੀਂ ਹਰਾ, ਫਿਰ ਉਹ ਹਰੀ ਵਾਈ ਹੈ।
ਮਾਂਗਰੋਂ ਯੂਰੀਆ ਲੱਗਿਆ ਨਾ। ਉਹਦੇ ਉਹ ਥਾਂ ਉਹ ਹੋ ਨਰਮ ਉਧਰ ਉਧਰ ਯੂਰੀਆ ਨਹੀਂ ਲਾਇਆ ਤੁਸੀਂ। ਆ ਦੇਖ ਆ ਤਰ੍ਹਾਂ ਕੀ ਆ ਦੇਖ ਉਰੇ ਹਰੀ ਦੌਗੀਆਂ ਹਰੀਆਂ ਮੈਂ ਕਿਹਾ ਕਿਤੇ ਕਿਤੇ।
ਹੂੰ ਇਹ ਖੜਾ ਲਾਂਗੇ, ਉਹ ਡੂਢ ਕਿੱਲਾ ਵੜ ਲਾਂਗੇ ਨਾਲ ਯਾਰ।
ਹੂੰ।
ਇਹ ਪੰਜ ਛੇ ਦਿਨਾਂ ਨੂੰ ਵੱਢ ਲਾਂਗੇ, ਪੰਜ ਛੇ ਦਿਨਾਂ ਨੂੰ ਸਾਰ ਵੀ ਕਰਾਂਗੇ। ਹੂੰ
ਹਫ਼ਤੇ ਤੱਕ ਇਹ ਸਾਰੀ ਵੱਢੀ ਹੋਊ।
ਹੂੰ ਉਹਨੂੰ ਮਗਰੋਂ ਵਢਾ ਲਾਂਗੇ।
ਹੂੰ ਹੂੰ।
ਕੱਲ ਨੂੰ ਪਰਸੋਂ ਆਇਆ ਉਹ ਵਢਾ ਦਾਂਗੇ, ਉਹ ਡੂਢ ਕਿੱਲਾ ਵਢਾ ਲਾਂਗੇ।
ਆ ਨਾਲ ਨਾਲ ਤੁਸੀਂ ਯੂਰੀਆ ਸਿੱਟਿਆ ਹੋਊਗਾ ਨਾ ਉਦੋਂ।
ਹੂੰ
ਆ ਨਾਲ ਨਾਲ ਆ ਦੇਖ ਪੰਤ ਧੁਰ ਤੱਕ ਹਰੀ ਆ। ਆਈ ਆ ਜਾ ਕਰ ਤੇ ਇੱਧਰ ਕਿੱਧਰ ਦੀ ਆਏਗਾ?
ਆਹ ਕਿਆ ਐਂ ਨਰਮ ਦੀ ਸੀ ਉਹ।
ਹੂੰ। ਆਹ ਦੌਗੀ ਕਿੰਨੀ ਨਰਮ ਸੀ ਉਦੋਂ।
ਹਾਂ,
ਨਰਮ ਸੀ ਆਹ ਦੌਗੀ ਮੈਂ ਕਿਹਾ।
ਆਹ ਦੋ ਕੀ ਹਾਂ ਜਮਾ ਡਾਊਨ ਸੀ, ਉਹ ਦੁਬਾਰਾ ਇਹ ਅੜਕ ਪਏ ਦੋ ਫਸ ਗਈ।
ਠੀਕ ਆ ਜੀ। ਪੀ ਆਰ ਇੱਕ ਸੌ ਛੱਬੀ ਬੀਜ ਰੱਖ ਰਹੇ ਸੀ, ਝਾੜ ਰਹੇ ਸੀਗੇ ਅੱਜ ਆਪਾਂ। ਤੇ ਵਧੀਆ ਇੱਕ ਸੱਠ ਦਾ ਬੀਜ ਰੱਖਦੇ ਆ। ਸਾਰੀ ਇਕੱਠੀ ਹੋਈ ਵੱਢੀ ਉਹ ਮੈਨੂੰ ਤਾਂ ਲੱਗਦਾ ਨਾ।
ਹੂੰ ਆ ਵੀ ਹੋਊਗੀ ਕਰੜ ਮੱਦੇ ਦੇ ਹੁੰਦੀ ਹੋਈ ਹੈ।
ਹੂੰ।
ਪੰਜ ਛੇ ਦਿਨ ਖੜਾ ਕੇ ਵੱਢ ਲਾਂਗੇ ਸਾਰੀ ਇਕੱਠੀ।
ਆਹ ਦੇਖ ਇੱਥੇ ਤੇਰਾ ਯੂਰੀਆ ਗਿਆ ਹੋਇਆ ਦੇਖ ਤਿਰਕੇ ਆਹ ਘੇਰੇ ਚੋਂ ਨਿਕਲ ਕੇ।
ਹੂੰ ਹੋਰ ਇਹ ਘਰਾਂ ਤਾਂ ਪਹਿਲਾਂ ਤੋਂ ਤਕੜੀ ਹੋਈ ਜਿਹੜੀ।
ਹੂੰ। ਹਫ਼ਤੇ ਨੂੰ ਵੱਢੀ ਉਹ ਇਹ ਘੱਟੋ ਘੱਟ ਇੱਕ ਹਫ਼ਤੇ ਨੂੰ।
ਇਹ ਕਿਹੜਾ ਖੜੀ ਦਾ ਨੁਕਸਾਨ ਆ ਬਈ, ਤਾਂ ਹੈ ਨਹੀਂ ਕੋਈ।
ਹੂੰ।
ਤੇ ਲਾਈ ਤੁਲਾ ਨਹੀਂ
ਰੇਤੇ ਨੂੰ ਤਾਂ ਬਾਹਲਾ ਮੰਨਦੀ ਆ ਨਾ ਇਹ। ਪੀ ਆਰ ਇੱਕ ਸੌ ਛੱਬੀ ਬਹੁਤ ਸੋਹਣਾ ਪਕਾ ਗਾ ਤੇ ਝਾੜ ਵੀ ਬਹੁਤ ਸੋਹਣਾ ਨਿਕਲ ਰਿਹਾ ਇਹਦਾ। ਤੇ ਆਪਾਂ ਬੀਜ ਝਾੜਦੇ ਸੀ ਅੱਜ, ਮਿਣਕੇ ਏਰੀਆ ਝਾੜਿਆ ਹੈਗਾ ਤੇ ਬਹੁਤ ਸੋਹਣੀ ਨਿਕਲ ਰਹੀ ਹੈਗੀ। ਅੱਸੀ ਅੱਸੀ ਪਲੱਸ ਝਾੜ ਦੇਊ ਇਹ। ਤੇ ਇਹ ਇੱਕੀ ਜੁਲਾਈ ਤੋਂ ਲੈ ਕੇ ਚੌਵੀ ਜੁਲਾਈ ਤੱਕ ਲੱਗੀ ਹੋਈ ਹੈਗੀ। ਤੇ ਪਕਾ ਵਗੈਰਾ ਬਹੁਤ ਸੋਹਣਾ ਗਾ ਤੇ ਗਿਰੀ ਵਗੈਰਾ ਫੁੱਲ ਬਣੀ ਹੋਈ ਹੈਗੀ। ਤੇ ਅਗੇਤੀਆਂ ਜੀਰੀਆਂ ਦਾ ਝਾੜ ਘੱਟ ਹੈਗਾ। ਪੰਜਾਬ ਨੰਬਰ ਵਨ ਵੱਢੀ ਸੀ ਆਪਾਂ, ਉਹਦਾ ਝਾੜ ਅਠਾਹਠ ਮਣ ਆਇਆ ਪ੍ਰਤੀ ਕਿੱਲਾ। ਤੇ ਇੱਕ ਸੌ ਇਕੱਤੀ ਵੱਢੀ ਆ, ਉਹਦਾ ਸੱਤਰ ਮਣ ਆਇਆ ਪ੍ਰਤੀ ਕਿੱਲਾ। ਤੇ ਉਹਨਾਂ ਦਾ ਬੀਜ ਆਪਾਂ ਰੱਖਿਆ ਨੀਗਾ ਤੇ ਇੱਕ ਸੌ ਇਕੱਤੀ ਦਾ ਰੱਖਿਆ ਸੀ ਆਪਾਂ, ਆ ਇੱਕ ਸੌ ਛੱਬੀ ਦਾ ਰੱਖਿਆ ਸੀ ਆਪਾਂ, ਅੱਜ ਝਾੜ ਰਹੇ ਸੀਗੇ। ਤੇ ਬਹੁਤ ਸੋਹਣੀ ਨਿਕਲੀ ਹੈਗੀ। ਤੇ ਬਾਕੀ ਮਸ਼ੀਨ ਦੱਸੂਗੀ, ਉਮੀਦ ਆ ਕਿ ਅੱਸੀ ਪਲੱਸ ਜਾਊਗੀ, ਦੂਜੀਆਂ ਨਾਲੋਂ ਅੱਠ ਦਸ ਮਣ ਦਾ ਫਰਕ ਪਾਊਗੀ। ਤੇ ਕਿਉਂਕਿ ਪਛੇਤੀਆਂ ਜੀਰੀਆਂ ਦਾ ਝਾੜ ਦਾ ਇਹ ਵਾਰ ਪੰਜ ਸੱਤ ਮਣ ਦਾ ਦੂਜੀਆਂ ਦੂਜੀਆਂ ਜੀਰੀਆਂ ਨਾਲੋਂ ਫਰਕ ਹੁੰਦਾ ਗਾ। ਤੇ ਇੱਧਰ ਆਪਣੇ ਗਵਾਂਢੀ ਦੇ ਹੈਗੀ ਸੀਗੀ ਇੱਕ ਸੌ ਅਠਾਈ, ਇਹ ਹੋਈ ਹੈਗੀ ਤਰੇਹਠ ਮਣ, ਇਹਨੇ ਜ਼ਿਆਦਾ ਅਗੇਤੀ ਲਾਤੀ ਸੀ। ਤੇ ਤਰੇਹਠ ਮਣ ਇੱਕ ਸੌ ਅਠਾਈ ਹੋਈ ਹੈਗੀ। ਪੰਜਾਬ ਨੰਬਰ ਅਠਾਹਠ ਵਨ ਅਠਾਹਠ ਅਠਾਹਠ ਮਣ ਹੋਈ ਆ। ਤੇ ਜੇ ਗੱਲ ਕਰੀਏ ਆਪਾਂ ਪੀਲੀ ਊਸ਼ਾ, ਪੀਲੀ ਊਸ਼ਾ ਆਪਾਂ ਅਠਾਈ ਤਰੀਕ ਨੂੰ ਵੱਢਾਂਗੇ। ਆਪਾਂ ਮਸ਼ੀਨ ਵਾਲੇ ਬਾਈ ਨੂੰ ਪੁੱਛਿਆ ਸੀ ਤੇ ਉਹ ਦੱਸ ਰਿਹਾ ਸੀ ਕਿ ਹਾਲੇ ਤੱਕ ਪੀਲੀ ਊਸ਼ਾ ਦਾ ਝਾੜ ਸੱਤਰ ਤੋਂ ਪਝੱਤਰ ਦੇ ਵਿੱਚ ਵਿੱਚ ਆ ਰਿਹਾ ਹੈਗਾ, ਸਾਰੀਆਂ ਜੀਰੀਆਂ ਨਾਲੋਂ ਠੀਕ ਆ ਰਿਹਾ ਝਾੜ ਕਹਿੰਦਾ। ਤੇ ਬਾਕੀ ਤੁਹਾਨੂੰ ਆਪਾਂ ਐਗਜ਼ੈਕਟ ਰਿਪੋਰਟ ਜ਼ਰੂਰ ਦੇਵਾਂਗੇ। ਤੇ ਇਹ ਜੀਰੀ ਹਲੇ ਆਪਣੀ ਲਗਭਗ ਛੇ ਤੋਂ ਸੱਤ ਦਿਨ ਹੀ ਵੱਢੀ ਜਾਂਦੀ, ਅੱਠ ਦਿਨ। ਤੇ ਬਾਕੀ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਾਂ ਤੁਹਾਨੂੰ ਅਪਡੇਟ ਜ਼ਰੂਰ ਦਿੰਦੇ ਰਹਾਂਗੇ ਕੀ ਹਿਸਾਬ ਦਾ ਝੋਨਾ ਹੁੰਦਾ ਹੈਗਾ ਆਪਣਾ। ਤੇ ਜਿਹੜੇ ਮੇਰੇ ਵੀਰ ਰੇਤਲੇ ਵਾਹਣਾਂ ਵਾਲੇ ਆ, ਉਹ ਆਪਣੇ ਜ਼ਮੀਨ ਵਿੱਚ ਇੱਕ ਸੌ ਛੱਬੀ ਦਾ ਟਰਾਇਲ ਜ਼ਰੂਰ ਲਗਾ ਕੇ ਦੇਖਿਓ, ਬਹੁਤ ਜ਼ਿਆਦਾ ਮੰਨਦੀ ਹੈ ਇੱਕ ਰੇਤਲੇ ਵਾਹਨ ਨੂੰ। ਅਤੇ ਆਪਾਂ ਲਗਭਗ ਸੱਤ ਅੱਠ ਸਾਲ ਹੋ ਗਏ, ਪਹਿਲਾਂ ਆਪਾਂ ਇੱਥੇ ਪੀਲੀ ਊਸ਼ਾ ਲਗਾਉਂਦੇ ਸੀ, ਝਾੜ ਵਗੈਰਾ ਦੇਣੋਂ ਹਟ ਗਈ ਸੀ ਅਤੇ ਉਸ ਤੋਂ ਬਾਅਦ ਆਪਾਂ ਇੱਕ ਸੌ ਛੱਬੀ ਲਗਾਉਣ ਲੱਗ ਗਏ। ਪੰਦਰਾਂ ਤਰੀਕ ਤੋਂ ਬਾਅਦ, ਪੰਦਰਾਂ ਜੁਲਾਈ ਤੋਂ ਬਾਅਦ ਲਗਾ ਕੇ ਦੇਖੋ ਰੇਤਲੇ ਵਾਹਣਾਂ ਵਾਲੇ ਵੀਰ, ਨੱਬੇ ਪਲੱਸ ਝਾੜ ਦੇਊਗੀ, ਇਹ ਆਪਣੀ ਗਰੰਟੀ ਹੈਗੀ। ਅਤੇ ਬਹੁਤ ਜ਼ਿਆਦਾ ਮੰਨਦੀ ਆ ਰੇਤਲੇ ਵਾਹਨ ਨੂੰ ਅਤੇ ਪਾਣੀ ਇੱਕ ਨੰਬਰ ਹੋਵੇ। ਬਾਕੀ ਇਸ ਵਾਰ ਪੰਜਾਬ ਨੰਬਰ ਵਨ ਦੀ ਚਰਚਾ ਬਹੁਤ ਹੋ ਰਹੀ ਸੀ, ਪਰ ਉਸਦਾ ਦਾਣਾ ਬਹੁਤ ਜ਼ਿਆਦਾ ਹਲਕਾ ਗਾ, ਜਿਸ ਕਾਰਨ ਉਸਨੇ ਝਾੜ ਨਹੀਂ ਦਿੱਤਾ। ਅਠਾਹਠ ਪੈਂਹਠ ਤੋਂ ਅਠਾਹਠ ਮਣ ਦੇ ਵਿੱਚ ਵਿੱਚ ਆ ਰਿਹਾ ਉਸਦਾ ਝਾੜ। ਅਤੇ ਆਪਣੇ ਦੋ ਵੈਰਾਈਟੀਆਂ ਫਿੱਟ ਬੈਠੀਆਂ ਨੇ, ਪੀਲੀ ਊਸ਼ਾ ਅਤੇ ਇੱਕ ਸੌ ਛੱਬੀ। ਅਤੇ ਬਾਕੀ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਨਵੇਂ ਮੁੱਦੇ ਨਾਲ। ਓਕੇ ਜੀ। ਆਹ ਆਪਣੀ ਸਬਜ਼ੀ ਆ ਗਈ, ਘਰ ਵਾਸਤੇ ਬੀਜੀ ਹੋਈ ਆ ਅਤੇ ਸਿਰਫ ਰੂੜੀ ਦਾ ਰੇਹ ਪਾਇਆ ਇਸ ਵਿੱਚ। ਅਤੇ ਬਾਕੀ ਆਪਣੇ ਜੋਗੀ ਸਬਜ਼ੀ ਵਗੈਰਾ ਜ਼ਰੂਰ ਲਗਾਇਆ ਕਰੋ, ਕਿਉਂਕਿ ਤੁਹਾਨੂੰ ਵੀ ਪਤਾ ਕਿ ਅੱਜ ਕੱਲ੍ਹ ਸਭ ਕੁਝ ਜ਼ਹਿਰੀ ਤਿਆਰ ਹੁੰਦਾ ਗਾ ਅਤੇ ਕੋਈ ਵੀ ਚੀਜ਼ ਸ਼ੁੱਧ ਨਹੀਂ ਰਹੀ, ਨਿਰਾ ਜ਼ਹਿਰ ਪਾ ਕੇ ਆਪਣੇ ਤੱਕ ਪਹੁੰਚਦੀ ਕੀਤੀ ਜਾਂਦੀ ਆ। ਇਸ ਕਰਕੇ ਆਪਦੇ ਜੋਗੀ ਸਬਜ਼ੀ ਜ਼ਰੂਰ ਲਗਾਇਆ ਕਰੋ। ਅਤੇ ਇਹ 'ਚ ਰੂੜੀ ਦਾ ਰੇਹ ਪਾਇਆ ਸੀ ਅਤੇ ਹਾਲੇ ਅੱਜ ਇਸ ਨੂੰ ਲੱਗੀ ਨੂੰ ਲਗਭਗ ਵੀਹ ਬਾਈ ਦਿਨ ਹੋਏ ਆ। ਗਰੋਥ ਵਗੈਰਾ ਦੇਖੋ ਕਿੰਨੀ ਵਧੀਆ ਹੋਈ ਹੈ ਸਬਜ਼ੀ ਦੀ। ਆਪਾਂ ਪਾਉਣ ਦੀ ਘੋਲ ਕਰ ਦਿੰਦੇ ਹੈਗੇ। ਬਹੁਤ ਫਾਇਦੇ ਨੇ ਰੂੜੀ ਦੇ ਰੇਹ ਦੇ ਅਤੇ ਆਪਾਂ ਨੂੰ ਪਰ।